ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰਾ ਜੀ ਕੀਤਾ ਵੀ ਜਿਹੜੇ ਖਾਲਸਤਾਨੀ ਕੈਨੇਡਾ ਵਿੱਚ ਰਹਿੰਦੇ ਨੇ ਉਹਨਾਂ ਦੀ ਕਰਤੂ ਦੱਸਿਏ ਮੜੀ ਜੀ ਪਹਿਲਾਂ ਮੇਰਾ ਜੀ ਨਹੀਂ ਕੀਤਾ ਕਿਉਂਕਿ ਕੌਫੀ ਬਣਾਈ ਨਹੀਂ ਸੀ ਤੇ ਹੁਣ ਕੌਫੀ ਪੀ ਲਈ ਆ ਤੇ ਹੁਣ ਜੀ ਕਰਦਾ ਵੀ ਹੁਣ ਲਾਈਏ ਤੁਹਾਡੀ ਥੋੜੀ ਥੋੜੀ ਜੀ ਪਹਿਲਾਂ ਤਾਂ ਜਿਹੜੇ ਸਟੂਡੈਂਟ ਨੇ ਉਹ ਸੁਣਿਓ ਧਿਆਨ ਦੇ ਨਾਲ ਕੈਨੇਡਾ ਵਿੱਚ ਗਏ ਨੇ ਇੱਥੋਂ ਆਪਣੇ ਮਾਂ ਪਿਓ ਦਾ 20 ਵੀ 30 ਲੱਖ ਰੁਪਈਆ ਲਗਾ ਕੇ ਉਹਨਾਂ ਨੂੰ ਇੱਕ ਆਪਣੇ ਬੱਚੇ ਜਾਣ ਕੇ ਬਿੰਦ ਕਰਨ ਲੱਗ ਪਏ ਵੀ ਤੁਹਾਡੇ ਮਾਂ ਪਿਓ ਦੀਆਂ ਤੁਹਾਡੇ ਤੇ ਬਹੁਤ ਉਮੀਦਾਂ ਨੇ ਵੀ ਸਾਡਾ ਬੱਚਾ ਕੈਨੇਡਾ ਵਿੱਚ ਸੈੱਟ ਹੋ ਜਾਊਗਾ ਅਸੀਂ ਵੀ ਜਾਵਾਂਗੇ ਕੀ ਉਮੀਦਾਂ ਨੇ ਜੇ ਉਹ ਉਮੀਦਾਂ ਤੁਸੀਂ ਤੋੜ ਦਿਓਗੇ ਅੱਜ ਮੈਂ ਸ਼ਬਦ ਬਦਲ ਲੈਣਾ ਨਾ ਘਰ ਦੇ ਨਾ ਘਾੜ ਦੇ ਵਿਚਾਲੇ ਸ਼ਬਦ ਕੁੱਤਾ ਆਉਂਦਾ ਉਹਨੂੰ ਪਾਸੇ ਕਰ ਦੇ। ਜਾਂ ਪੂਰਾ ਹੀ ਬੋਲ ਦੇਣਾ ਤੋਬੇ ਦਾ ਕੁੱਤਾ ਨਾ ਘਰਦਾ ਨਾ ਘਾੜਦਾ। ਜਿਹੜੇ ਮਾਪਿਓ ਨੇ ਪੈਸੇ ਲਾਏ ਨੇ ਨਾ ਤੇ ਉਹ ਅਰਦਾਸਾਂ ਵੀ ਕਰਦੇ ਹੋਣਗੇ। ਉਮੀਦਾਂ ਤੋੜਿਓ ਨਾ ਮੈਂ ਕਿਉਂ ਕਹਿਣ ਲੱਗਾ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਕੱਲ ਕਿਸੇ ਬੰਦੇ ਨੇ ਕਿਹਾ ਕਿ ਸ੍ਰੀ ਲਾਉਣਾ ਸੀ ਨਰਿੰਦਰ ਮੋਦੀ ਜੀ ਦੇ ਨਾਲ ਸ੍ਰੀ ਵੀ ਲਾ ਦਿੰਨੇ ਆ ਜੀ ਮਾਫ ਕਰਨਾ ਤੇ ਉਹਨਾਂ ਦਾ ਵਿਰੋਧ ਜਿਹੜੇ ਅਕਲੋਂ ਖਾਲੀ ਖਾਲਸਤਾਨੀ ਗਰਮ ਖਿਆਲੀ ਜਿਹਨੂੰ ਤੁਸੀਂ ਸਿੱਖ ਕਹੀ ਨਹੀਂ ਸਕਦੇ ਉਹ ਵਿਰੋਧ ਕਰਦੇ ਆ ਬੇਟਾ ਅਮਰੀਕਾ ਤੇ ਅਮਰੀਕਾ ਤੋਂ ਬਹੁਤ ਲੋਕਾਂ ਨੇ ਪੋਸਟਾਂ ਪਾਈਆਂ ਇਹਨਾਂ ਨੂੰ ਅਕਲੋਂ ਖਾਲੀ ਕਿਹਾ ਬੇ ਸਿੱਖ ਨਹੀਂ ਹੋ ਸਕਦੇ ਲਾਹਣਤਾਂ ਤੇ ਬਹੁਤ ਬੰਦੀਆਂ ਇਹਨਾਂ ਨੂੰ ਪਰ ਮੈਂ ਜੀ ਕੀਤਾ ਵੀ ਕੌਫੀ ਪੀਂਦੀ ਐ ਥੋੜਾ ਬਹੁਤਾ ਅਸਰ ਦਿਖਾਈ ਇਹ ਆਪਾਂ ਵੀ ਇਹ ਤਾਂ ਗੱਲ ਹੋ ਗਈ ਸਟੂਡੈਂਟਾਂ ਦੀ ਜਿਹੜੇ ਬੰਦੇ ਪਰਿਵਾਰ ਇੱਥੋਂ ਕਰੋੜਾਂ ਰੁਪਏ ਲਾ ਕੇ ਗਏ ਨੇ ਫੈਮਿਲੀ ਲੈ ਕੇ ਗਏ ਨੇ ਵੀ ਅਸੀਂ ਪੀਆਰ ਹੋਈਏ ਉੱਥੇ ਆਪਣਾ ਕਾਰੋਬਾਰ ਸੈੱਟ ਕਰੀਏ ਉਹਨਾਂ ਨੂੰ ਵੀ ਬੇਨਤੀ ਐ ਇਹ ਉਹ ਖਾਲਸਤਾਨੀ ਨੇ ਜਿਹੜੇ ਪ੍ਰਧਾਨ ਸੌਰੀ ਭਾਰਤ ਦੇ ਪ੍ਰਧਾਨ ਮੰਤਰੀ ਦਾ ਵਿਰੋਧ ਕਰਦੇ ਆ ਇੱਕ ਇਹ ਕਹਿੰਦੇ ਆ ਕਿ ਸਾਨੂੰ ਖਾਲਸਤਾਨ ਦਿਓ ਖਾਲਸਾ ਮੇਂ ਬਣਾਉਣਾ ਕਿੱਥੇ ਐ ਪੰਜਾਬ ਵਿੱਚ ਤੇ ਬੈਠ ਕੇ ਮੰਗਦੇ ਕਿੱਥੇ ਐ ਕੈਨੇਡਾ ਵਿੱਚ ਤੇ ਗਏ ਕਿੱਥੋਂ ਨੇ ਪੰਜਾਬ ਤੋਂ ਭਾਰਤ ਤੋਂ ਕਿਉਂ ਗਏ ਨੇ ਇਥੇ ਗੁੰਡਾਗਰਦੀ ਕਰਕੇ ਡਾਕ ਕੇ ਚੋਰੀਆਂ ਫਰੋਤੀਆਂ ਮੰਗਦੇ ਮੰਗਦੇ ਕਈ ਬਲਾਤਕਾਰੀਆਂ ਦੇ ਵਿੱਚ ਤੇ ਇਹ ਲੋਕ ਹੁਣ ਕੈਨੇਡਾ ਮੇ ਜਾ ਕੇ ਮਾਹੌਲ ਖਰਾਬ ਕਰ ਰਹੇ ਨੇ ਵੈਸੇ ਟੁੱਟੂ ਸਾਬ ਨੂੰ ਤਾਂ ਅਕਲ ਆ ਗਈ ਸੀ ਬਾੜੀ ਜਿਹਨਾਂ ਨੂੰ ਬਾਪਾ ਕੇ ਪਰ ਜਿਹੜੇ ਹੁਣ ਵਾਲੇ ਪ੍ਰਧਾਨ ਮੰਤਰੀ ਨੇ ਉਹ ਛੇਤਰ ਫੇਰਦੇ ਰਹੇ ਨੇ ਤੇ ਮੇਰਾ ਕਹਿਣ ਤੋਂ ਮਤਲਬ ਹੈਗਾ ਵੀ ਇਹ ਸਾਰੀ ਜਿਹੜੀ ਇਨਾਂ ਦੀ ਕਰਤੂਤ ਹੈ ਨਾ ਜਿਹੜੇ ਵੀ ਪੰਜਾਬੀ ਕਮਿਊਨਿਟੀ ਦੇ ਲੋਕ ਭਾਵੇਂ ਉਹ ਪੰਜਾਬ ਤੋਂ ਹੋਣ ਭਾਵੇਂ ਪੂਰੇ ਭਾਰਤ ਤੋਂ ਹੋਣ ਉਹਨਾਂ ਦੀ ਸਿਰਦਰਦੀ ਇਹ ਖਾਲਸਤਾ ਨਹੀਂ ਕਰ ਲੋਕ ਬਣਨਗੇ ਕਿਉਂਕਿ ਜਿਹੜੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਮੋਦੀ ਸਾਹਿਬ ਉਹ ਜਿਹੜੀ ਗੱਲਬਾਤ ਕੈਨੇਡਾ ਸਰਕਾਰ ਨਾਲ ਕਰਦੇ ਨੇ ਉਹ ਵਧੀਆ ਕਾਰੋਬਾਰ ਦੇ ਵਿੱਚ ਸਾਨੂੰ ਕੋਈ ਬੈਨੀਫਿਟ ਮਿਲੇਗਾ ਜਿਹੜੇ ਸਾਡੇ ਉੱਥੇ ਲੋਕ ਸਟੂਡੈਂਟ ਨੇ ਜਾਂ ਕਾਰੋਬਾਰੀ ਨੇ ਵੀ ਉਹਨਾਂ ਲਈ ਕੋਈ ਹੈਲਪ ਹੋਵੇ ਉਹ ਇਹ ਗੱਲ ਵਾਸਤੇ ਕਹੇ ਨੇ ਪਿਛਲੇ ਸਾਲ ਵੀ ਕਹੀ ਸੀ ਪਰ ਜਿਹੜੇ ਇਹ ਖਾਲਸਤਾਨੀ ਅਕਲوں ਖਾਲੀ ਨੇ ਇਹ ਸਾਬਤ ਕਰਦੇ ਨੇ ਵੀ ਅਸੀਂ ਸਿੱਖ ਨਹੀਂ ਹੈਗੇ ਅਸੀਂ ਔਰੰਗਜ਼ੇਬ ਦੀਆਂ ਔਲਾਦਾਂ ਮੈਂ ਕਿਉਂ ਕਹਿਣਾ ਕਿਉਂਕਿ ਆਈਐਸਆਈ ਪਾਕਿਸਤਾਨ ਤੋਂ ਇਹਨਾਂ ਨੂੰ ਪ੍ਰਮੋਟ ਕਰਦਾ ਉਹਨਾਂ ਦੇ ਕਹਿਣ ਤੇ ਇਹ ਵਿਰੋਧ ਕਰਦੇ ਨੇ ਹੁਣ ਤੁਸੀਂ ਥੋੜਾ ਜਿਹਾ ਧਿਆਨ ਵਿੱਚ ਰੱਖਿਓ ਜਿਹੜੇ ਕੈਨੇਡਾ ਵਿੱਚ ਰਹਿੰਦੇ ਹੋ ਜਦੋਂ ਵੀ ਭਾਰਤ ਦਾ ਕੋਈ ਮੰਤਰੀ ਜਾਵੇ ਜਾਂ ਪ੍ਰਧਾਨ ਮੰਤਰੀ ਜਾਣ ਕਿਸੇ ਵੀ ਸਟੇਟ ਦਾ ਮੁੱਖ ਮੰਤਰੀ ਜਾਵੇ ਭਾਰਤ ਦੇ ਵਛਿੰਦੇ ਹੋਣ ਦੇ ਨਾਂ ਤੇ ਜੰਪਲ ਹੋਣ ਦੇ ਨਾਂ ਤੇ ਵੈਲਕਮ ਕਰਿਆ ਕਰੋ ਤੇ ਜਿਹੜੇ ਖਾਲਸਤਾਨੀ ਅਕਲੋਂ ਖਾਲੀ ਗਰਮਖਿਆਲੀ ਖਾਜ ਸਿਰੇ ਦੇ ਇਹਨਾਂ ਦੇ ਫੇਰਿਆ ਕਰੋ ਛੇਤਰ ਜਿਵੇਂ ਮੈਂ ਫੇਰਦਾ ਵਾਸ਼ਾ ਮੈਨੂੰ ਹੀ ਫੋਨ ਕਰਦੇ ਹੁੰਦੇ ਕੱਲ ਮੈਂ ਜਿਹੜੀ ਵੀਡੀਓ ਪਾਈ ਸੀ ਨਾ ਕਈਆਂ ਦੇ ਫੋਨ ਆਏ ਮੈਂ ਕਿਹਾ ਦੱਸੋ ਜੀ ਗਿਆਨੀ ਜੀ ਇਹ ਤਾਂ ਨਾ ਕਹਾ ਕਰੂੰ ਅਸੀਂ ਇਕੱਲੋਂ ਖਾਲੀ ਕਿੱਦਾਂ ਹੋ ਗਏ ਅਸੀਂ ਸਿੱਖ ਕਿਉਂ ਨਹੀਂ ਹੈਗੇ ਮੈਂ ਕਿਹਾ ਵਿਰੋਧ ਕਰਦੇ ਹੂੰ ਗਾਲਾਂ ਕੱਢਦੇ ਹੂੰ ਸਿੱਖ ਤਾਂ ਗਾਲਾਂ ਨਹੀਂ ਕੱਢਦੇ ਹੁੰਦੇ ਅੱਛਾ ਫੇਰ ਇਹ ਨਾ ਜਦੋਂ ਗੱਲ ਕਹਦੀ ਐ ਫੋਨ ਕੱਟ ਜਾਂਦੇ ਫੇਰ ਬਾਅਦ ਦੇ ਵਿੱਚ ਬਲੌਗ ਮਾਰਜੁੰਦੇ ਬਲੌਕ ਕਰਨ ਦੇ ਮੈਨੂੰ ਨਾ ਫੋਨ ਕਰਿਆ ਕਰੋ ਨਾ ਕਰਿਆ ਕਰੋ ਗਾਲਾਂ ਕੱਢਿਆ ਕਰੋ ਫੱਦੇ ਬੁਲਾਇਆ ਕਰੋ ਸਾਡੀ ਸਿਹਤ ਤੇ ਕੋਈ ਅਸਰ ਨਹੀਂ ਮੈਨੂੰ ਤਾਂ ਪ੍ਰਮਾਤਮਾ ਨੇ ਜਿਗਰਾ ਐਡਾ ਵੱਡਾ ਦਿੱਤਾ ਹੈ ਅਸੀਂ ਕਦੇ ਨਹੀਂ ਘਬਰਾਉਂਦੇ ਤੁਹਾਡੀ ਜ਼ੁਬਾਨ ਉਹ ਗੰਦੀ ਕਰ ਲਓ ਸਾਫ਼ ਕਰ ਲਓ ਇਹ ਤੁਹਾਡੇ ਤੇ ਅਸਰ ਪੈਣਾ ਸਾਡੇ ਤੇ ਅਸਰ ਨਹੀਂ ਪੈਣਾ ਜੇ ਕੋਈ ਕਵੇ ਮੈਂ ਸੂਰਜਵਾਲ ਨੂੰ ਜਾਂ ਚੰਦਵਾਲ ਨੂੰ ਮੂੰਹ ਕਰਕੇ ਥੋਕਣਾ ਹੈ ਉਹ ਥੋਕ ਸੂਰਜ ਤੇ ਜਾਂ ਚੰਦ ਤੇ ਜਾਊਗਾ ਜਿਹੜਾ ਥੋਕਣ ਵਾਲਾ ਉਹਦੇ ਮੂੰਹ ਤੇ ਡਿੱਗੂਗਾ ਇਤੋਂ ਵੱਡੀ ਦਾ ਉਦਾਹਰਨ ਵੀ ਦੇ ਨਹੀਂ ਸਕਦਾ ਮੈਂ ਬਸ ਉਹ ਦਰਨਾ ਮੇਰੇ ਕੋਲੇ ਬਹੁਤ ਹੈ ਮੈਂ ਕਿਥੇ ਕਰਦਾ ਰਿਹਾ ਇਹ ਨਹੀਂ ਗੱਲ ਹੈਗੀ ਨਾਵੇਂ ਵੀ ਬਣਾਦਨੇ ਮੌਕੇ ਤੇ ਆਪਾਂ ਆ ਮੌਕੇ ਤੇ ਬਣਾਈਏ ਨਾਵੇਂ ਆਪਾਂ ਇਦਾਂ ਜੇ ਤੁਹਾਡਾ ਦਿਮਾਗ ਕੰਮ ਕਰੇ ਵੀ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਆਏ ਨੇ ਅਸੀਂ ਵੈਲਕਮ ਕਰੀਏ ਸਾਡੀ ਇੱਜ਼ਤ ਵਧੇ ਤੇ ਤੁਹਾਡੀ ਮਿੱਟੀ ਤੁਹਾਡੇ ਲੋਕਾਂ ਵਿੱਚ ਪੱਟੀ ਜਾਂਦੀ ਹੈ ਜੇ ਤੁਸੀਂ ਦਸ ਖੜੇ ਹੋਣੇ ਉਹਨਾਂ ਤਾਂ 40 ਬੰਦੇ ਉੱਥੇ ਪ੍ਰਧਾਨ ਮੰਤਰੀ ਸਾਹਿਬ ਦੇ ਹੱਕ ਵਿੱਚ ਬੋਲਣ ਵਾਲੇ ਖੜੇ ਹੁੰਦੇ ਆ ਉਹ ਕੀ ਕਹਿਣਗੇ ਜਦ ਤੁਸੀਂ ਕਿਤੇ ਮੁੰਡਾ ਵਿਆਹ ਹੋਗੇ ਕੁੜੀ ਵਿਆਹ ਹੋਗੇ ਅਗਲੇ 100 ਵਾਰੀ ਪੁੱਛਦੇ ਆ ਵੀ ਇਹ ਕਿਤੇ ਖਾਲਸਤਾਨੀ ਤਾਂ ਨਹੀਂ ਜੇ ਕਹਿਣ ਵੀ ਹਾਂ ਖਾਲਸਤਾਨੀ ਹੈ ਫਿਰ ਕਹਿੰਗੇ ਨਾ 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 ਅਸੀਂ ਨਹੀਂ ਜੀ ਆ ਜੀ ਨਹੀਂ ਰਸਤਾ ਕਰਦਾ ਉਹ ਕਹਿੰਦੇ ਕਲੇਰਾਂ ਵਿੱਚ ਇੱਕ ਖਾਲਸਤਾਨੀ ਬਾਗਿਆ ਕਿਸੇ ਦੇ ਘਰ ਉਹ ਪਰਿਵਾਰ ਬੈਠਾ ਜੀ ਪਾਰਕ ਵਿੱਚ ਤੇ ਅੰਦਰੋਂ ਬੇਬੀ ਆਈ ਦੁੱਧ ਦਾ ਕੱਪ ਲੈ ਕੇ ਤੇ ਉਹ ਕਹਿੰਦੀ ਪਹਿਲਾਂ ਦੁੱਧ ਛਕੋ ਤੇ ਜਦੋਂ ਦੁੱਧ ਦਾ ਕੱਪ ਉਹਨੇ ਫੜ ਲਿਆ ਉਹ ਕਹਿੰਦੀ ਬਾਹਲਾ ਮੈਂ ਅੰਦਰ ਵਿੱਚ ਕਹਿੰਦੇ ਆ ਬਾਹਲਾ ਉਹ ਬੰਦਰ ਕੰਦਰ ਜੀ ਕਿਤਾ ਜਿਆਦਾ ਹੈ ਵੱਡਾ ਹੈ ਘੱਟ ਕਰ ਦਿਓ ਉਹ ਬੀਬੀ ਪਤਾ ਕਹਿੰਦੀ ਕਹਿੰਦੀ ਕਿ ਸਾਡਾ ਕੁੱਤਾ ਹੋਰ ਨਹੀਂ ਪਿੰਦਾ ਜੀ ਉਹ ਤਾਂ ਰੱਜ ਗਿਆ ਪਹਿਲੀ ਉਹਦੇ ਖਾਤਰ ਅਸੀਂ ਰੱਖ ਲਿਆ ਹੁਣ ਬਾਧੂ ਐ ਪੀ ਲੋ ਜਾਣੇ ਕਿ ਅਗਲੇ ਨਾ ਐਨੀ ਬ੍ਰੇਕੀ ਨਾਲ ਛਿੱਤਰ ਫੇਰਦੇ ਨੇ ਇਹਨਾਂ ਦੇ ਐਨੀ ਬ੍ਰੇਕੀ ਨਾਲ ਐਨੀ ਬ੍ਰੇਕੀ ਨਾਲ ਬੇਤਰੀ ਕਰਦੇ ਨੇ ਇਹ ਬਿਸ਼ਰਮ ਫੇਰ ਵੀ ਨਹੀਂ ਸਮਝਦੇ ਅੱਛਾ ਇਹ ਮੈਂ ਬਣਾਈ ਆ ਮੂਨੀ ਕਹਾਣੀ ਜਿਹੜੀ ਤੁਹਾਨੂੰ ਸੁਣਾਉਣ ਲੱਗਾ ਕੋਈ ਬੁੜੇ ਦੀ ਗੱਲ ਨਹੀਂ ਹੈਗੀ ਇਹ ਮੈਂ ਮੌਕੇ ਤੇ ਖੜੀ ਆ ਇਸ ਵਕਤ ਪਹਿਲਾਂ ਵੀ ਨਹੀਂ ਲਿਖੀ ਕੋਈ ਮੌਕੇ ਤੇ ਘੜਤੀ ਇਹਨਾਂ ਨਾਲ ਇਦਾਂ ਹੋਵੇ ਫਿਰ ਸਮਝ ਆਉਣੀ ਇਹਨਾਂ ਨੂੰ ਬਹੁਤ ਹੋ ਗਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ